ਮੇਰਾ ਨਾਮ ਸਵਰਨਜੀਤ ਕੌਰ ਹੈ, ਪਿੰਡ ਜਲਾਲਾਬਾਦ ਹੈ। ਚੌਦਾਂ ਪੰਦਰਾਂ ਸਾਲ ਤੋਂ ਮੇਰੇ ਗੋਡਿਆਂ ਦੇ ਵਿੱਚ ਬਹੁਤ ਜ਼ਿਆਦਾ ਦਰਦ ਸੀ। ਮੈਂ ਬਹੁਤ ਪਰੇਸ਼ਾਨ ਸੀ। ਬਹੁਤ ਦਵਾਈਆਂ ਖਾਧੀਆਂ, ਕਿਸੇ ਦਵਾਈ ਨਾਲ ਕੋਈ ਫਰਕ ਨਹੀਂ ਪਿਆ ਤੇ ਆਪਣੇ ਇਸ ਹਸਪੀਟਲ ਤੋਂ ਸਾਡੇ ਰਿਸ਼ਤੇਦਾਰਾਂ ਨੇ ਆਪਰੇਸ਼ਨ ਰੋਬੋਟਿਕ ਨਾਲ ਕਰਵਾਇਆ ਸੀਗਾ, ਉਹ ਚੰਗੀ ਤਰ੍ਹਾਂ ਠੀਕ ਸੀ। ਉਹਨਾਂ ਦੇ ਕਹੇ ਤੇ ਅਸੀਂ ਇੱਥੇ ਆਏ, ਆ ਕੇ ਇਸ ਡਾਕਟਰ ਸਾਹਿਬ ਨੂੰ ਮਿਲੇ ਤੇ ਉਹਨਾਂ ਨੇ ਸਾਡਾ ਰੋਬੋਟਿਕ ਨਵੀਂ ਤਕਨੀਕ ਦੇ ਨਾਲ ਆਪਰੇਸ਼ਨ ਕੀਤਾ। ਅੱਜ ਪੰਜ ਦਿਨ ਹੋਏ ਆਪਰੇਸ਼ਨ ਹੋਏ ਨੂੰ, ਬਿਨਾਂ ਸਹਾਰੇ ਤੋਂ ਅਸੀਂ ਵਧੀਆ ਚੱਲ ਫਿਰ ਰਹੇ ਹਾਂ। ਦਰਦ ਨਹੀਂ ਹੋਇਆ, ਕੋਈ ਦਿੱਕਤ ਨਹੀਂ ਆਈਗੀ। ਪਹਿਲਾਂ ਨਾਲੋਂ ਅਸੀਂ ਅੱਜ ਬਹੁਤ ਜ਼ਿਆਦਾ ਠੀਕ ਹਾਂ। ਪਹਿਲਾਂ ਸੌਣ ਵੇਲੇ ਵੀ ਗੋਡੇ ਅੜ ਜਾਂਦੇ ਸੀ, ਤੁਰਨ ਵੇਲੇ ਵੀ ਅੜ ਜਾਂਦੇ ਸੀ, ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ। ਇੱਥੇ ਇਸ ਤਰ੍ਹਾਂ ਦੀ ਹੁਣ ਕੋਈ ਦਿੱਕਤ ਨਹੀਂ ਆਈ, ਅਸੀਂ ਬਿਲਕੁਲ ਠੀਕ ਹਾਂ, ਖੁਸ਼ ਹਾਂ। ਹੋਰ ਇੱਥੇ ਖਾਣ ਪੀਣ ਲਈ ਬਹੁਤ ਵਧੀਆ ਪ੍ਰਬੰਧ ਹੈ, ਮਰੀਜ਼ ਵਾਸਤੇ ਖਾਣਾ ਬਹੁਤ ਵਧੀਆ ਹੁੰਦਾ, ਰਹਿਣ ਸਹਿਣ ਦਾ ਬਹੁਤ ਵਧੀਆ ਪ੍ਰਬੰਧ ਹੈ, ਸਫਾਈ ਬਹੁਤ ਜ਼ਿਆਦਾ। ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਗੀ। ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਦੋਂ ਵੀ ਉਹਨਾਂ ਨੂੰ ਬੁਲਾਈ ਦਾ ਹਾਜ਼ਰ ਹੁੰਦੇ ਆ, ਵੀ ਦਸ ਤੋਂ ਪੰਦਰਾਂ ਵਾਰ ਦਿਹਾੜੀ ਦੇ ਵਿੱਚ ਵਾਰ-ਵਾਰ ਪੁੱਛਦੇ ਆ ਵੀ ਠੀਕ ਹੈ, ਠੀਕ ਹੈ, ਕੋਈ ਦਿੱਕਤ ਤਾਂ ਨਹੀਂ ਗੀ। ਹਾਂਜੀ, ਡਾਕਟਰ ਸਾਹਿਬ ਬਹੁਤ ਵਧੀਆ ਨੇ ਜੀ, ਗੱਲਬਾਤ ਬਹੁਤ ਵਧੀਆ ਕਰਦੇ ਨੇ। ਬਹੁਤ ਜਾਣੀ ਪ੍ਰੇਮ ਪਿਆਰ ਦੇ ਨਾਲ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਸਾਨੂੰ ਸਮਝਾਇਆ, ਸਾਰਾ ਦੱਸਿਆ ਤੇ ਸਾਡਾ ਜਾਣੀ ਦੀ ਮਨ ਬਹੁਤ ਉਹਨਾਂ ਦੀ ਗੱਲ ਲੱਗੀ। ਹਾਂਜੀ, ਇੱਕ ਹੋਰ ਜਾਣਕਾਰੀ ਤੁਹਾਨੂੰ ਦਿੰਨੇ ਅਸੀਂ, ਪੰਦਰਾਂ ਫਰਵਰੀ ਤੋਂ ਲੈ ਕੇ ਇਕੱਤੀ ਮਾਰਚ ਤੱਕ ਇਸ ਹਸਪੀਟਲ ਦੇ ਵਿੱਚ ਕੈਂਪ ਲੱਗ ਰਿਹਾ ਨਾਗਪਾਲ ਹਸਪੀਟਲ ਵਿੱਚ। ਜੇ ਕਿਸੇ ਨੇ ਘੱਟ ਰੇਟ ਤੇ ਆਪਣਾ ਇਲਾਜ ਕਰਵਾਉਣਾ ਹੋਵੇ ਤੇ ਕਰਵਾ ਸਕਦਾ ਹੈ।